ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਹਾਡੀ ਅਰਦਾਸ ਪੂਰੀ ਨਾ ਹੁੰਦੀ ਹੋਵੇ ਤੇ ਕੀ ਕਰਨਾ ਚਾਹੀਦਾ ਹੈ। ਮਹਾਪੁਰਸ਼ਾਂ ਦੇ ਬਚਨ ਹਨ ਕਿ ਇਸ ਤਰ੍ਹਾਂ ਕਰ ਲਓ ਅਰਦਾਸ ਕਿ ਤੁਹਾਡੀ ਕਬੂਲ ਹੋ ਜਾਵੇ। ਸੋ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ baba deep singh ji ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ, ਤਾਂ ਕਿ baba deep singh ji ਦੀ ਕਿਰਪਾ ਤੁਹਾਡੇ ਤੇ ਹੋ ਜਾਵੇ, ਤੁਹਾਡੇ ਮਨ ਦੀਆਂ ਮਨੋਕਾਮਨਾਵਾਂ ਪੂਰੀਆਂ ਹੋ ਜਾਣ, ਜੋ ਵੀ ਤੁਸੀਂ ਬਾਬਾ ਜੀ ਦੇ ਅੱਗੇ ਅਰਦਾਸ ਕਰੋ ਉਹ ਪੂਰੀ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਥੋੜਾ ਜਿਹਾ ਵੀ ਜਾਪ ਕਰਦੇ ਹੋ, ਗੁਰਬਾਣੀ ਦਾ ਸਿਮਰਨ ਕਰਦੇ ਹੋ, ਤੇ ਤੁਹਾਡਾ ਉਹ ਕੀਤਾ ਗਿਆ ਜਾਪ, ਗੁਰਬਾਣੀ ਦਾ ਸਿਮਰਨ ਤੁਹਾਡੇ ਅੰਤ ਤੱਕ ਦੇ ਸਮੇਂ ਨੂੰ ਵੀ ਬਦਲਣ ਦੀ ਸਮਰੱਥਾ ਰੱਖਦਾ ਹੈ। ਕਿਉਂਕਿ ਸਾਧ ਸੰਗਤ ਜੀ, ਸ਼ਰਧਾ ਤੇ ਭਾਵਨਾ ਦੇ ਨਾਲ ਕੀਤਾ ਗਿਆ ਹੋਵੇ ਕੋਈ ਵੀ ਜਾਪ, ਤੇ ਸਾਡੇ ਮਨ ਦੀ ਸ਼ਰਧਾ ਵੇਖ ਕੇ ਪਰਮਾਤਮਾ ਜੀ ਅਰਦਾਸ ਵੀ ਕਬੂਲ ਕਰ ਦਿੰਦੇ ਹਨ। ਉਹ ਸਾਡਾ ਕੀਤਾ ਗਿਆ ਸਿਮਰਨ, ਕੀਤੀ ਗਈ ਸੇਵਾ, ਭਾਵੇਂ ਅਸੀਂ ਬੇਸ਼ੱਕ ਥੋੜੀ ਜਿਹੀ ਹੀ ਕਰੀਏ, ਉਹ ਸਾਡੇ ਫੈਸਲੇ ਤੇ ਸਾਡੇ ਅੱਗੇ ਆਉਣ ਵਾਲੀ ਜ਼ਿੰਦਗੀ ਨੂੰ ਸਾਧ ਸੰਗਤ ਜੀ ਬਦਲ ਕੇ ਰੱਖ ਦਿੰਦਾ ਹੈ। ਕਿਉਂਕਿ ਸਾਧ ਸੰਗਤ ਜੀ, ਤੁਹਾਡੇ ਅਗਲੇ ਜਨਮ ਦਾ ਫੈਸਲਾ ਤੁਹਾਡੇ ਉਹ ਕੀਤੇ ਗਏ ਜਪ ਤਪ ਦੇ ਨਾਲ ਹੀ ਤੈਅ ਹੁੰਦਾ ਹੈ। ਇਹ ਇਸ ਕਰਕੇ ਹੁੰਦਾ ਹੈ ਸਾਧ ਸੰਗਤ ਜੀ, ਕਿਉਂਕਿ ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਅਸੂਲ ਹੀ ਕੁਝ ਇਸ ਤਰ੍ਹਾਂ ਦੇ ਹੁੰਦੇ ਹਨ। ਇਸ ਕਲਯੁਗ ਦੇ ਸਮੇਂ ਵਿੱਚ ਜੋ ਵੀ ਮਨੁੱਖ ਆਪਣੇ ਵਾਹਿਗੁਰੂ ਦਾ ਨਾਮ ਜਪਦਾ ਹੈ, ਜਪ ਤਪ ਕਰਦਾ ਹੈ, ਤਾਂ ਫਿਰ ਸਾਧ ਸੰਗਤ ਜੀ ਉਸ ਦਾ ਅਗਲਾ ਸਮਾਂ ਜੋ ਆਉਣ ਵਾਲਾ ਹੁੰਦਾ ਹੈ ਉਹ ਪੂਰੇ ਹੀ ਤਰੀਕੇ ਦੇ ਨਾਲ ਬਦਲ ਜਾਂਦਾ ਹੈ। ਕਿਉਂਕਿ ਸਾਧ ਸੰਗਤ ਜੀ, ਨਾਮ ਬਾਣੀ ਦੇ ਵਿੱਚ ਇੰਨੀ ਤਾਕਤ ਹੁੰਦੀ ਹੈ ਕਿ ਉਹ ਤੁਹਾਡੇ ਫਿਊਚਰ ਨੂੰ, ਤੁਹਾਡੀ ਕਿਸਮਤ ਨੂੰ ਵੀ ਬਦਲ ਕੇ ਰੱਖ ਦਿੰਦਾ ਹੈ। ਇਸ ਕਰਕੇ ਸਾਧ ਸੰਗਤ ਜੀ ਕਿਹਾ ਜਾਂਦਾ ਹੈ ਕਿ ਜਿੰਨਾ ਵੀ ਹੋ ਸਕੇ ਸਾਨੂੰ ਨਾਮ ਜਪ ਕਰਨਾ ਚਾਹੀਦਾ ਹੈ ਤੇ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਹਰ ਰੋਜ਼ ਰੋਜ਼ਾਨਾ ਜਪ ਜ਼ਰੂਰ ਕਰਕੇ ਹੀ ਸੌਣਾ ਚਾਹੀਦਾ ਹੈ। ਸਾਧ ਸੰਗਤ ਜੀ, ਬੱਚਿਆਂ ਨੂੰ ਸਿਰਫ ਦੁਨਿਆਵੀ ਚੀਜ਼ਾਂ, ਪੜ੍ਹਾਈ ਲਿਖਾਈ ਤੇ ਪੈਸਾ ਕਮਾਉਣ ਤੋਂ ਇਲਾਵਾ ਤੁਸੀਂ ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਵੀ ਜ਼ਰੂਰ ਜੋੜਿਆ ਕਰੋ, ਕਿਉਂਕਿ ਜਿੰਨੀ ਛੋਟੀ ਉਮਰ ਤੋਂ ਤੁਸੀਂ ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜੋਗੇ, ਓਨਾ ਹੀ ਉਹ ਅੱਗੇ ਉਹਨਾਂ ਦੇ ਲਈ ਚੰਗਾ ਹੋ ਜਾਵੇਗਾ। ਕਿਉਂਕਿ ਸਾਧ ਸੰਗਤ ਜੀ, ਪ੍ਰਭੂ ਭਗਤੀ ਦੇ ਵਿੱਚ ਜੋੜਨਾ ਤੇ ਨਾਮ ਸਿਮਰਨ ਜਪ ਕਰਵਾਉਣਾ ਓਨਾ ਹੀ ਜ਼ਰੂਰੀ ਹੈ ਜਿਵੇਂ ਇਹ ਦੁਨਿਆਵੀ ਕੰਮ ਹਨ, ਦੁਨਿਆਵੀ ਚੀਜ਼ਾਂ ਜ਼ਰੂਰੀ ਹਨ। ਕਿਉਂਕਿ ਸਾਧ ਸੰਗਤ ਜੀ, ਜਿਹੜੇ ਬੱਚੇ ਆਪਣੀ ਪੜ੍ਹਾਈ ਦੇ ਨਾਲ-ਨਾਲ ਆਪਣੇ ਪ੍ਰਭੂ ਦਾ ਸਿਮਰਨ ਕਰਦੇ ਹਨ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਨਾਲ ਜੁੜਦੇ ਹਨ, ਉਹਨਾਂ ਦੇ ਮਨ ਵਿੱਚ ਸਾਧ ਸੰਗਤ ਜੀ ਇਸ ਤਰ੍ਹਾਂ ਈਰਖਾ, ਭੇਦ ਭਾਵ, ਕ੍ਰੋਧ ਤੇ ਵਿਕਾਰ ਦੂਰ ਰਹਿੰਦੇ ਹਨ। ਆਪਣੀ ਜ਼ਿੰਦਗੀ ਨੂੰ ਸਾਧ ਸੰਗਤ ਜੀ ਉਹ ਸਕਾਰਾਤਮਕ ਤਰੀਕੇ ਦੇ ਨਾਲ ਜਿਉਂਦੇ ਹਨ।
ਕਿਉਂਕਿ ਸਾਧ ਸੰਗਤ ਜੀ, ਨਾਮ ਜਪ ਕਰਨ ਦਾ ਇੰਨਾ ਫਲ ਹੈ, ਇੰਨੀ ਮਹਾਨਤਾ ਹੈ ਨਾਮ ਜਪ ਦੀ ਕਿ ਜਦੋਂ ਵੀ ਕੋਈ ਵੀ ਮਨੁੱਖ ਪ੍ਰਭੂ ਨਾਮ ਦਾ ਕਿੰਨਾ ਵੀ ਜਪ ਕਿਉਂ ਨਾ ਕਰ ਲਵੇ, ਇਸ ਦਾ ਜਿਹੜਾ ਫਲ ਹੈ ਓਨਾ ਹੀ ਵੱਧ ਕੇ ਮਿਲਦਾ ਹੈ। ਇਸ ਕਰਕੇ ਸਾਧ ਸੰਗਤ ਜੀ, ਕਿਸੇ ਵੀ ਸਮੇਂ ਬੇਸ਼ੱਕ ਤੁਸੀਂ ਥੋੜ੍ਹਾ ਹੀ ਜਪ ਕੀਤਾ ਹੈ ਤੇ ਇਸ ਦਾ ਜਿਹੜਾ ਫਲ ਹੈ ਉਹ ਤੁਹਾਨੂੰ ਕਿਸੇ ਵੀ ਸਮੇਂ ਜ਼ਰੂਰ ਮਿਲ ਜਾਵੇਗਾ। ਇਹ ਨਹੀਂ ਹੈ ਕਿ ਤੁਸੀਂ ਗੁਰਬਾਣੀ ਦਾ ਜਪ ਕਰਦੇ ਹੋ, ਸੇਵਾ ਸਿਮਰਨ ਕਰਦੇ ਹੋ, ਇਸ ਦਾ ਤੁਹਾਨੂੰ ਫਲ ਨਹੀਂ ਮਿਲੇਗਾ। ਫਲ ਜ਼ਰੂਰ ਮਿਲ ਜਾਵੇਗਾ ਸਾਧ ਸੰਗਤ ਜੀ। ਇਸੇ ਤਰ੍ਹਾਂ ਹੀ ਇਸ ਨਾਮ ਜਪ ਸਿਮਰਨ ਨੂੰ ਇੱਕ ਗੁਪਤ ਖਜ਼ਾਨਾ ਵੀ ਕਿਹਾ ਜਾਂਦਾ ਹੈ, ਜੋ ਸਾਧ ਸੰਗਤ ਜੀ ਸਾਡੇ ਹਿਰਦੇ ਦੀ ਡੂੰਘਾਈ ਦੇ ਤੱਕ ਰਚਿਆ ਹੁੰਦਾ ਹੈ। ਇਸ ਦੇ ਨਾਲ ਨਾਲ ਜਿਹੜਾ ਵੀ ਮਨੁੱਖ ਜਪ ਤਪ ਕਰਦਾ ਹੈ, ਉਹਨੂੰ ਆਪਣੀ ਜ਼ਿੰਦਗੀ ਵਿੱਚ ਚਾਰ ਚੁਫੇਰਿਓਂ ਬਹੁਤ ਹੀ ਵਧੀਆ ਨਤੀਜੇ ਮਿਲਦੇ ਹਨ। ਸਾਧ ਸੰਗਤ ਜੀ, ਤੁਸੀਂ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜਨਾ ਹੈ, ਹੋਰ ਸੰਗਤ ਨੂੰ ਵੀ ਜੋੜਨਾ ਹੈ ਤੇ ਆਪਣੇ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਪਰਮਾਤਮਾ ਨਾਲ ਜੋੜ ਦੇਣਾ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਜੀ, ਜਦੋਂ ਸਾਡੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਅੱਗੇ ਕੀਤੀ ਹੋਈ ਅਰਦਾਸ ਪੂਰੀ ਨਾ ਹੋਵੇ ਤੇ ਸਾਨੂੰ ਕੀ ਕਰਨਾ ਚਾਹੀਦਾ ਹੈ, ਅਸੀਂ ਕੀ ਕਰੀਏ ਕਿ ਸਾਡੇ ਵੱਲੋਂ ਕੀਤੀ ਗਈ ਅਰਦਾਸ ਬਹੁਤ ਹੀ ਜਲਦੀ ਕਬੂਲ ਹੋ ਜਾਵੇ। ਇੱਕ ਸੱਚੀ ਘਟਨਾ ਦੇ ਰਾਹੀਂ ਤੁਹਾਡੇ ਨਾਲ ਗੱਲਬਾਤ ਕਰਾਂਗੇ। ਜਦੋਂ ਕਿਸੇ ਮਨੁੱਖ ਦੀ ਅਰਦਾਸ ਪੂਰੀ ਨਹੀਂ ਹੁੰਦੀ, ਉਸ ਦੇ ਮਨ ਵਿੱਚ ਇਸ ਤਰ੍ਹਾਂ ਦੇ ਵਿਚਾਰ ਆਉਣੇ ਸ਼ੁਰੂ ਹੋ ਜਾਂਦੇ ਹਨ ਕਿ ਜਿਹੜਾ ਪਰਮਾਤਮਾ ਹੈ ਉਹ ਉਸ ਦਾ ਦੁਸ਼ਮਣ ਹੈ, ਕਿਉਂਕਿ ਉਸ ਦੀ ਕੋਈ ਵੀ ਕੀਤੀ ਗਈ ਅਰਦਾਸ ਪੂਰੀ ਨਹੀਂ ਹੋ ਰਹੀ। ਇਸ ਦੀ ਇੱਕ ਹੀ ਵਜ੍ਹਾ ਹੈ, ਜਿਹੜਾ ਪਰਮਾਤਮਾ ਹੈ ਉਹ ਮੇਰੇ ਨਾਲ ਦੁਸ਼ਮਣੀ ਕਮਾ ਰਿਹਾ ਹੈ। ਜਿਹੜੀ ਚੀਜ਼ ਨੂੰ ਲੈ ਕੇ ਸਾਧ ਸੰਗਤ ਜੀ ਫਿਰ ਅਸੀਂ ਬਿਲਕੁਲ ਟੁੱਟ ਜਾਂਦੇ ਹਾਂ। ਕਈ ਵਾਰ ਵੇਖਣ ਵਿੱਚ ਆਉਂਦਾ ਹੈ ਕਿ ਨਾਸਤਿਕ ਬੰਦੇ ਦੇ ਕੋਲ ਸਭ ਕੁਝ ਹੁੰਦਾ ਹੈ ਤੇ ਜਿਹੜਾ ਬੰਦਾ ਰੱਬ ਨੂੰ ਮੰਨਣ ਵਾਲਾ ਹੋਵੇ ਉਹ ਦੁਖੀ ਹੀ ਹੁੰਦਾ ਹੈ। ਉਸ ਵੇਲੇ ਫਿਰ ਉਹ ਟੁੱਟ ਕੇ ਰੱਬ ਨਾਲੋਂ ਦੂਰ ਹੋ ਜਾਂਦਾ ਹੈ। ਇਸੇ ਤਰ੍ਹਾਂ ਹੀ ਸਾਧ ਸੰਗਤ ਜੀ, ਇੱਕ ਵੀਰ ਨੇ ਦੱਸਿਆ ਕਿ ਕਹਿੰਦੇ ਹਨ ਕਿ ਮੈਨੂੰ ਵੀ ਪਤਾ ਨਹੀਂ ਸੀ ਕਿ ਅਰਦਾਸ ਕਿਵੇਂ ਕੀਤੀ ਜਾਂਦੀ ਹੈ, ਕਿਵੇਂ ਕਰਨੀ ਹੈ। ਐਵੇਂ ਹੀ ਕਹਿੰਦੇ ਕਿ ਮੇਰੇ ਨਾਲ ਵੀ ਇੱਕ ਘਟਨਾ ਵਾਪਰੀ ਜਿਸ ਤੋਂ ਮੈਨੂੰ ਪਤਾ ਲੱਗਾ ਕਿ ਅਰਦਾਸ ਸਾਨੂੰ ਕਿਵੇਂ ਕਰਨੀ ਚਾਹੀਦੀ ਹੈ। ਸਾਧ ਸੰਗਤ ਜੀ, ਉਸ ਵੀਰ ਨੇ ਦੱਸਿਆ ਕਿ ਮੇਰੇ ਕੋਲ ਜਦੋਂ ਇੱਕ ਪੇਸ਼ੈਂਟ ਆਇਆ, ਉਹ ਕੈਂਸਰ ਦਾ ਮਰੀਜ਼ ਸੀ। ਤਾਂ ਉਸ ਵੀਰ ਨੇ ਦੱਸਿਆ ਸਾਧ ਸੰਗਤ ਜੀ ਕਿ ਅਕਸਰ ਕਹਿੰਦੇ ਨੇ ਕਿ ਭਾਵੇਂ ਮੈਂ ਭਾਵੇਂ ਤੁਸੀਂ ਹੋ, ਜਦੋਂ ਵੀ ਆਪਣੀ ਕੀਤੀ ਗਈ ਅਰਦਾਸ ਪੂਰੀ ਨਹੀਂ ਹੁੰਦੀ ਤੇ ਆਪਣੇ ਮਨ ਵਿੱਚ ਇਹ ਚੀਜ਼ ਆਉਂਦੀ ਹੈ ਕਿ ਪਰਮਾਤਮਾ ਹੈਗੇ ਹੀ ਨਹੀਂ, ਜੇ ਹੁੰਦੇ ਤੇ ਅਰਦਾਸ ਜ਼ਰੂਰ ਪੂਰੀ ਹੁੰਦੀ, ਜੇ ਪਰਮਾਤਮਾ ਹੈਗੇ ਹਨ ਤੇ ਫਿਰ ਮੇਰੇ ਦੁਸ਼ਮਣ ਹਨ। ਇੱਕ ਇਸ ਤਰ੍ਹਾਂ ਦੀ ਭਾਵਨਾ ਸਾਡੇ ਅੰਦਰ ਬਣ ਜਾਂਦੀ ਹੈ, ਜਿਸ ਦੇ ਕਰਕੇ ਸਾਧ ਸੰਗਤ ਜੀ ਆਪਾਂ ਰੱਬ ਨਾਲੋਂ ਟੁੱਟ ਜਾਂਦੇ ਹਾਂ। ਇਸੇ ਤਰ੍ਹਾਂ ਹੀ ਜਿਸ ਵੀਰ ਨੇ ਵਾਰਤਾ ਸਾਂਝੀ ਕੀਤੀ, ਉਹ ਵੀਰ ਡਾਕਟਰ ਸੀ। ਉਹਨੇ ਦੱਸਿਆ ਮੇਰੇ ਕੋਲ ਇੱਕ ਪੇਸ਼ੈਂਟ ਆਉਂਦਾ ਹੈ, ਲੇਡੀ ਹੁੰਦੀ ਹੈ।
ਉਹਨਾਂ ਨੇ ਪਹਿਲਾਂ ਹੀ ਕਹਿੰਦੇ ਕਿ ਕਿਸੇ ਡਾਕਟਰ ਦੇ ਕੋਲ ਜਾ ਕੇ ਆਪਣਾ ਟਰੀਟਮੈਂਟ ਕਰਵਾਇਆ ਸੀ, ਮੈਡੀਸਨ ਲਈ ਸੀ। ਉਸ ਤੋਂ ਬਾਅਦ ਵਿੱਚ ਦੱਸਦੇ ਹਨ ਕਿ ਉਹ ਮੇਰੇ ਕੋਲ ਆਏ। ਜਦੋਂ ਆਏ ਤੇ ਉਹਨਾਂ ਦੀ ਛਾਤੀ ਦੇ ਵਿੱਚ ਇੱਕ ਛੋਟੀ ਜਿਹੀ ਗੰਢ ਸੀ, ਜਿਸ ਨੂੰ ਸੋਚਦੇ ਸੀ ਕਿ ਉਹਨਾਂ ਨੇ ਕਿਹਾ ਕਿ ਮੈਨੂੰ ਐਕਸਰੇ ਵਗੈਰਾ ਕਹਿੰਦੇ ਕਿ ਉਹਨਾਂ ਨੂੰ ਕਰਵਾਉਣ ਲਈ ਕਿਹਾ ਕਿ ਰਿਪੋਰਟਾਂ ਕਰਵਾਓ, ਮੈਨੂੰ ਲੱਗਦਾ ਹੈ ਕਿ ਕੈਂਸਰ ਦੀ ਪ੍ਰੋਬਲਮ ਹੈ। ਇਸੇ ਤਰ੍ਹਾਂ ਹੀ ਸਾਧ ਸੰਗਤ ਜੀ, ਉਸ ਵੀਰ ਨੇ ਦੱਸਿਆ ਕਿ ਜਿਹੜੀ ਲੇਡੀ ਸੀ ਉਹ ਇਸ ਗੱਲ ਨੂੰ ਸੁਣ ਕੇ ਹੀ ਬੇਹੋਸ਼ ਹੋ ਕੇ ਡਿੱਗ ਪਈ। ਫਿਰ ਉਸ ਨੂੰ ਪਾਣੀ ਪਿਲਾਉਣ ਤੋਂ ਬਾਅਦ ਹੋਸ਼ ਆਇਆ। ਉਸ ਦੀ ਛਾਤੀ ਦੇ ਐਕਸਰੇ ਵਗੈਰਾ ਕਰਵਾਏ ਗਏ। ਜਦੋਂ ਉਸ ਲੇਡੀ ਦੇ ਐਕਸਰੇ ਹੋਏ ਤਾਂ ਬਹੁਤ ਜ਼ਿਆਦਾ ਕਲੀਅਰ ਨਾ ਆਏ। ਕਲੀਅਰ ਨਾ ਆਉਣ ਕਰਕੇ ਡਾਕਟਰ ਨੇ ਕਿਹਾ, ਇਹ ਜੋ ਗੰਢ ਹੈ ਛਾਤੀ ਵਿੱਚ ਇੱਕ ਛੋਟਾ ਜਿਹਾ ਪੀਸ ਕੱਢਣਾ ਪੈਣਾ ਹੈ, ਉਹ ਰਿਪੋਰਟ ਦੇ ਲਈ ਲੈਬੋਰਟਰੀ ਦੇ ਵਿੱਚ ਭੇਜਣਾ ਹੈ। ਜਦੋਂ ਉਹ ਰਿਪੋਰਟ ਆਵੇਗੀ ਫਿਰ ਹੀ ਕੁਝ ਸਮੇਂ ਬਾਰੇ ਤੁਹਾਨੂੰ ਪਤਾ ਲੱਗ ਜਾਵੇਗਾ। ਉਸੇ ਤਰ੍ਹਾਂ ਹੀ ਫਿਰ ਤੁਹਾਡਾ ਟਰੀਟਮੈਂਟ ਜਿਹੜਾ ਹੈ ਸ਼ੁਰੂ ਹੋ ਜਾਵੇਗਾ। ਇਸ ਤਰ੍ਹਾਂ ਸਾਧ ਸੰਗਤ ਜੀ, ਉਸ ਲੇਡੀ ਦੀ ਛਾਤੀ ਦੇ ਵਿੱਚੋਂ ਇੱਕ ਛੋਟਾ ਜਿਹਾ ਪੀਸ ਕੱਢ ਕੇ ਉਹ ਡਾਕਟਰ ਨੇ ਲੈਬੋਰਟਰੀ ਵਿੱਚ ਭੇਜ ਦਿੱਤਾ। ਜਦੋਂ ਸਾਰੇ ਹੀ ਟੈਸਟ ਹੁੰਦੇ ਹਨ, ਭੇਜਣ ਤੋਂ ਬਾਅਦ ਸਾਧ ਸੰਗਤ ਜੀ, ਉਸ ਪਰਿਵਾਰ ਨੇ ਸੋਚਿਆ ਕਿ ਦਸ ਤੋਂ ਪੰਦਰਾਂ ਦਿਨ ਤਾਂ ਰਿਪੋਰਟ ਆਉਣ ਨੂੰ ਲੱਗਣੇ ਹੀ ਹਨ। ਇਸੇ ਤਰ੍ਹਾਂ ਹੀ ਉਹ ਪਰਿਵਾਰ ਹੀ ਜਿਹੜਾ ਉਹ ਜਦੋਂ ਪੰਦਰਵੇਂ ਦਿਨ ਰਿਪੋਰਟ ਆਉਣੀ ਸੀ ਤੇ ਸਾਰੇ ਹੀ ਪਰਿਵਾਰ ਨੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਸ਼ੁਰੂ ਕਰ ਦਿੱਤੀ ਕਿ ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਸਭ ਕੁਝ ਠੀਕ ਰੱਖੀ, ਸਾਡੇ ਤੇ ਕਿਰਪਾ ਕਰੀ, ਸਾਨੂੰ ਕਿਤੇ ਇਹੋ ਜਿਹੀ ਨਾਮੁਰਾਦ ਬਿਮਾਰੀ ਤੋਂ ਦੂਰ ਹੀ ਰੱਖੀ। ਕਿਉਂਕਿ ਸਾਧ ਸੰਗਤ ਜੀ, ਅਕਸਰ ਹੀ ਇਸ ਤਰ੍ਹਾਂ ਦੇ ਰੋਗਾਂ ਤੋਂ ਲੋਕਾਂ ਨੂੰ ਬਹੁਤ ਡਰ ਲੱਗਦਾ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਕਿਸੇ ਦੁਸ਼ਮਣ ਨੂੰ ਵੀ ਇਸ ਤਰ੍ਹਾਂ ਦਾ ਰੋਗ ਨਾ ਲਗਾ ਦੇਣ। ਇਸੇ ਤਰ੍ਹਾਂ ਹੀ ਸਾਧ ਸੰਗਤ ਜੀ, ਜਦੋਂ ਪੰਦਰਾਂ ਦਿਨਾਂ ਦੇ ਬਾਅਦ ਉਸ ਲੇਡੀ ਦੀ ਰਿਪੋਰਟ ਆਉਂਦੀ ਹੈ, ਰਿਪੋਰਟ ਦੇ ਵਿੱਚ ਆਉਂਦਾ ਹੈ ਕਿ ਜਿਹੜੀ ਗੰਢ ਹੈ ਉਹ ਕੈਂਸਰ ਦੀ ਹੈ। ਜਦੋਂ ਉਹਦੇ ਪਰਿਵਾਰ ਦੇ ਜੀ ਇਹ ਸੁਣਦੇ ਹਨ ਤੇ ਉਹ ਸੋਚਣ ਲੱਗਦੇ ਹਨ ਕਿ ਰੱਬ ਹੈਗਾ ਹੀ ਨਹੀਂ, ਜੇ ਹੁੰਦਾ ਤੇ ਸਾਡੀ ਅਰਦਾਸ ਜ਼ਰੂਰ ਸੁਣਦਾ। ਰੱਬ ਸਾਡਾ ਦੁਸ਼ਮਣ ਹੈ, ਕਿਉਂਕਿ ਅਸੀਂ ਤੇ ਅਰਦਾਸ ਬੇਨਤੀ ਕੀਤੀ ਸੀ, ਵਾਹਿਗੁਰੂ ਨੇ ਨਹੀਂ ਸੁਣੀ। ਇਸ ਬਿਮਾਰੀ ਦੀ ਖਬਰ ਨੂੰ ਸੁਣ ਕੇ ਉਸ ਲੇਡੀ ਦਾ ਜਿਹੜਾ ਸਾਰਾ ਮਨ ਸੀ ਉਹ ਪਰਮਾਤਮਾ ਵੱਲੋਂ ਦੂਰ ਹੋ ਜਾਂਦਾ ਹੈ। ਉਸ ਲੇਡੀ ਦਾ ਜਿਹੜਾ ਮਨ ਸੀ ਉਹ ਪਰਮਾਤਮਾ ਦੇ ਵੱਲ ਬਹੁਤ ਜ਼ਿਆਦਾ ਜੁੜ ਜਾਂਦਾ ਹੈ। ਪਰਮਾਤਮਾ ਨੂੰ ਕਿਸੇ ਦੀ ਵੀ ਕੋਈ ਫਿਕਰ ਨਹੀਂ, ਪਰਮਾਤਮਾ ਹੈ ਹੀ ਨਹੀਂ। ਇਸ ਤਰ੍ਹਾਂ ਦੇ ਵਿਚਾਰ ਉਹਨਾਂ ਦੇ ਮਨ ਵਿੱਚ ਆਉਣੇ ਸ਼ੁਰੂ ਹੋ ਜਾਂਦੇ ਹਨ। ਇਸੇ ਤਰ੍ਹਾਂ ਉਹ ਡਾਕਟਰ ਵੀਰ ਨੇ ਦੱਸਿਆ ਕਿ ਉਹ ਸਭ ਸੋਚਦੇ ਸੋਚਦੇ ਮੇਰੇ ਕੋਲ ਆ ਗਏ। ਦਸ ਪੰਦਰਾਂ ਦਿਨ ਦੇ ਬਾਅਦ ਉਹ ਜਿੰਨੇ ਦਿਨ ਪੰਦਰਾਂ ਦਿਨ ਰਿਪੋਰਟ ਨਹੀਂ ਆਈ, ਓਨੇ ਹੀ ਦਿਨ ਉਹ ਸੋਚ ਫਿਕਰ ਦੇ ਵਿੱਚ ਲੇਡੀ ਤੇ ਚਾਰ ਪੰਜ ਕਿਲੋ weight ਵੀ ਘਟ ਚੁੱਕਾ ਸੀ। ਸੇਮ ਹੀ ਸਾਧ ਸੰਗਤ ਜੀ, ਉਸ ਡਾਕਟਰ ਨੂੰ ਵੀ ਉਸ ਪਰਿਵਾਰ ਨੇ ਕਿਹਾ, ਅਸੀਂ ਅਰਦਾਸ ਬੇਨਤੀ ਕਰਦੇ ਰਹੇ ਹਾਂ, ਸਾਡੀ ਪਰਮਾਤਮਾ ਨੇ ਅਰਦਾਸ ਨਹੀਂ ਸੁਣੀ। ਇਸ ਤਰ੍ਹਾਂ ਵੀ ਉਹ ਪਰਿਵਾਰ ਬੋਲਣ ਲੱਗ ਪਿਆ ਕਿ ਪਰਮਾਤਮਾ ਹੈਗੇ ਨਹੀਂ, ਪਰਮਾਤਮਾ ਦੁਸ਼ਮਣ ਹਨ, ਉਹ ਕਿਸੇ ਦੀ ਨਹੀਂ ਸੁਣਦੇ।
ਇਹ ਸੁਣ ਕੇ ਡਾਕਟਰ ਵੀਰ ਨੇ ਸੋਚਿਆ ਕਿ ਇਸ ਲੇਡੀ ਨੂੰ ਇੱਕ ਇੰਜੈਕਸ਼ਨ ਲਗਾਉਣਾ ਪੈਣਾ ਹੈ, ਜਿਸ ਦੇ ਕਰਕੇ ਇਸ ਦੇ ਦਿਮਾਗ ਵਿੱਚੋਂ ਜੋ ਚੀਜ਼ ਭਰ ਚੁੱਕੀ ਹੈ ਉਹ ਨਿਕਲ ਜਾਵੇ। ਇੰਜੈਕਸ਼ਨ ਲਗਾਉਣ ਤੋਂ ਬਾਅਦ ਸਾਧ ਸੰਗਤ ਜੀ, ਉਹ ਲੇਡੀ ਚਾਰ ਪੰਜ ਘੰਟੇ ਸੌਣ ਤੋਂ ਬਾਅਦ ਜਦੋਂ ਉਹ ਉੱਠਦੀ ਹੈ ਤੇ ਡਾਕਟਰ ਵੀਰ ਦੱਸਦੇ ਹਨ ਕਿ ਫਿਰ ਉਹ ਉਸੇ ਤਰ੍ਹਾਂ ਹੀ ਬੋਲਣ ਲੱਗੀ, ਪਰਮਾਤਮਾ ਨੇ ਮੇਰੀ ਸੁਣੀ ਨਹੀਂ, ਮੈਂ ਅਰਦਾਸਾਂ ਬੇਨਤੀਆਂ ਕੀਤੀਆਂ, ਪਰਮਾਤਮਾ ਨੇ ਸਾਡੀ ਇੱਕ ਨਾ ਸੁਣੀ, ਇਹ ਮੈਨੂੰ ਭਿਆਨਕ ਬਿਮਾਰੀ ਲੱਗ ਗਈ ਹੈ। ਇੰਨੀ ਗੱਲ ਸੁਣਨ ਤੋਂ ਬਾਅਦ ਸਾਧ ਸੰਗਤ ਜੀ, ਉਹ ਡਾਕਟਰ ਵੀਰ ਦੱਸ ਰਿਹਾ ਹੈ, ਇੱਕ ਬਜ਼ੁਰਗ ਵੀ ਸਾਡੇ ਕੋਲ ਆਏ। ਉਹਨਾਂ ਦੇ ਕੋਲ ਆਉਣ ਤੇ ਉਹ ਲੇਡੀ ਨੇ ਇਹੀ ਕਿਹਾ, ਪਰਮਾਤਮਾ ਨੇ ਸਾਡੀ ਨਹੀਂ ਸੁਣੀ, ਪਰਮਾਤਮਾ ਨੇ ਸਾਡੀ ਪੰਦਰਾਂ ਦਿਨਾਂ ਤੋਂ ਅਸੀਂ ਅਰਦਾਸ ਕਰਦੇ ਰਹੇ ਹਾਂ ਪਰ ਨਹੀਂ ਸੁਣੀ। ਇਹ ਸੁਣ ਕੇ ਸਾਧ ਸੰਗਤ ਜੀ, ਉਹ ਜਿਹੜੇ ਬਜ਼ੁਰਗ ਸਨ ਉਹਨਾਂ ਨੇ ਉਸ ਲੇਡੀ ਦੇ ਸਿਰ ਤੇ ਹੱਥ ਰੱਖਿਆ ਤੇ ਕਹਿਣ ਲੱਗੇ, ਪੁੱਤਰ, ਅਸਲ ਗੱਲ ਇਹ ਹੈ ਕਿ ਸਾਨੂੰ ਅਰਦਾਸ ਕਰਨੀ ਹੀ ਨਹੀਂ ਆਉਂਦੀ, ਕਿਉਂਕਿ ਅਸੀਂ ਹਰ ਚੀਜ਼ ਨੂੰ ਆਪਣਾ ਹੱਕ ਸਮਝਣ ਲੱਗ ਪੈਂਦੇ ਹਾਂ। ਹੱਕ ਸਮਝ ਕੇ ਆਪਾਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰਦੇ ਹਾਂ, ਵਾਹਿਗੁਰੂ ਜੀ ਇਹ ਮੇਰਾ ਹੱਕ ਹੈ, ਮੈਨੂੰ ਦੇ ਦਿਓ। ਇਸ ਤਰੀਕੇ ਨਾਲ ਸਾਧ ਸੰਗਤ ਜੀ, ਉਹ ਬਜ਼ੁਰਗ ਦੱਸਦੇ ਹਨ ਕਿ ਆਪਾਂ ਅਰਦਾਸ ਬੇਨਤੀ ਕਰਦੇ ਹਾਂ, ਜਿਸ ਕਰਕੇ ਆਪਾਂ ਨੂੰ ਪਤਾ ਨਹੀਂ ਕਿ ਪ੍ਰੋਪਰ ਤਰੀਕੇ ਨਾਲ ਕਿਸ ਤਰ੍ਹਾਂ ਬੇਨਤੀ ਕਰਨੀ ਹੈ। ਅਸੀਂ ਪਰਮਾਤਮਾ ਤੇ ਹੀ ਆਪਣਾ ਹੱਕ ਸਮਝਣਾ ਸ਼ੁਰੂ ਕਰ ਦਿੰਦੇ ਹਾਂ, ਜਿਵੇਂ ਉਸ ਲੇਡੀ ਨੇ ਕੀਤਾ ਕਿ ਇਹ ਮੇਰਾ ਹੱਕ ਹੈ, ਮੈਨੂੰ ਬਿਮਾਰੀ ਨਾ ਲੱਗੇ। ਅਸੀਂ ਕੁਝ ਕਰਨਾ ਸ਼ੁਰੂ ਕਰ ਦਿੰਦੇ ਹਾਂ ਜਾਂ ਨਹੀਂ ਕਰਦੇ, ਬਸ ਇਹ ਚਾਹੁੰਦੇ ਹਾਂ ਅਰਦਾਸ ਪੂਰੀ ਹੋ ਜਾਵੇ। ਤੇ ਜਦੋਂ ਅਰਦਾਸ ਪੂਰੀ ਨਹੀਂ ਹੁੰਦੀ ਤੇ ਸਾਨੂੰ ਪਰਮਾਤਮਾ ਤੇ ਹੀ ਕਿੰਤੂ ਪਰੰਤੂ ਹੋਣਾ ਸ਼ੁਰੂ ਹੋ ਜਾਂਦਾ ਹੈ। ਉਹ ਪਰਮਾਤਮਾ ਜਿਹੜੇ ਹਨ ਖੈਰ ਝੋਲੀ ਦੇ ਵਿੱਚ ਉਦੋਂ ਪਾਉਣਗੇ ਜਦੋਂ ਸਾਨੂੰ ਅਰਦਾਸ ਕਰਨੀ ਆ ਜਾਵੇਗੀ। ਇਹੀ ਸਾਡਾ ਫਰਜ਼ ਹੈ ਕਿ ਅਸੀਂ ਖੈਰ ਤਾਂ ਪਰਮਾਤਮਾ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਤੋਂ ਮੰਗ ਸਕਦੇ ਹਾਂ, ਪਰ ਅਸੀਂ ਆਪਣਾ ਹੱਕ ਨਹੀਂ ਮੰਗਦੇ। ਇਹ ਹੱਕ ਦੇ ਤੌਰ ਤੇ ਅਸੀਂ ਅਰਦਾਸ ਨਹੀਂ ਕਰਦੇ। ਸਾਧ ਸੰਗਤ ਜੀ, ਉਹ ਲੇਡੀ ਨੂੰ ਕਹਿਣ ਲੱਗੇ ਕਿ ਪੁੱਤਰ, ਆਪਣਾ ਹੱਕ ਮੰਗ ਰਹੇ ਹੋ, ਇਹ ਹੱਕ ਮੰਗ ਰਹੇ ਹੋ, ਤੁਸੀਂ ਖੈਰ ਨਹੀਂ ਮੰਗ ਰਹੇ। ਉਹ ਇਸ ਤਰੀਕੇ ਨਾਲ ਪਰਮਾਤਮਾ ਨੂੰ ਅਰਦਾਸ ਕਰੋ ਕਿ ਸੱਚੇ ਪਾਤਸ਼ਾਹ ਜੀ ਮੇਰੀ ਝੋਲੀ 'ਚ ਖੈਰ ਪਾਓ, ਅੱਗੇ ਤੁਹਾਡਾ ਜੋ ਵੀ ਭਾਣਾ ਹੋਵੇਗਾ ਉਹ ਮੈਂ ਮੰਨ ਲਵਾਂਗੀ। ਵੇਖ ਲਿਓ ਪਰਮਾਤਮਾ ਨੇ ਖੈਰ ਪਾ ਦੇਣੀ ਹੈ, ਜੇ ਨਹੀਂ ਪਰ ਇੱਕ ਖੈਰ ਮੰਗ ਕੇ ਤੁਸੀਂ ਵੇਖੋ ਤਾਂ ਸਹੀ। ਜੋ ਕੁਝ ਵੀ ਪਰਮਾਤਮਾ ਤੁਸੀਂ ਕਰੋਗੇ ਤੁਹਾਡਾ ਭਾਣਾ ਹੋਵੇਗਾ। ਪਰਮਾਤਮਾ ਦੇ ਅੱਗੇ ਇੰਜ ਅਰਦਾਸ ਕਰੋ। ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਦਿਆਂ ਆਪਣੇ ਆਪ ਹੀ ਪਰਮਾਤਮਾ ਨੂੰ ਅੱਗੇ ਸਪੁਰਦ ਕਰ ਦਿਓ, ਸਭ ਤੋਂ ਵੱਡੀ ਤੁਹਾਡੀ ਸੁਰੱਖਿਆ ਬਣ ਜਾਵੇਗੀ। ਸੱਚ ਜਾਣਿਓ ਸਾਧ ਸੰਗਤ ਜੀ, ਫਿਰ ਚਿੰਤਾ ਵੀ ਤੁਹਾਨੂੰ ਕਰਨ ਦੀ ਲੋੜ ਨਹੀਂ ਹੋਵੇਗੀ। ਉਸ ਬਜ਼ੁਰਗ ਨੇ ਉਸ ਬੀਬੀ ਨੂੰ ਏਦਾਂ ਹੀ ਸਮਝਾਇਆ ਤੇ ਉਹਨੇ ਵੀ ਏਦਾਂ ਕਰਨਾ ਸ਼ੁਰੂ ਕਰ ਦਿੱਤਾ। ਉਹ ਕਹਿਣ ਲੱਗੀ, ਡਾਕਟਰ ਵੀਰ, ਮੈਨੂੰ ਇੰਜੈਕਸ਼ਨ ਦੀ ਜ਼ਰੂਰਤ ਨਹੀਂ, ਕਿਉਂਕਿ ਮੇਰੇ ਅੰਦਰ ਹੁਣ ਸੰਤੁਸ਼ਟੀ ਆ ਗਈ ਹੈ, ਮੈਨੂੰ ਅਕਾਲ ਪੁਰਖ ਜੀ ਦੀ ਅਰਦਾਸ ਦੀ ਸਮਝ ਆ ਗਈ ਹੈ। ਹੁਣ ਅੱਗੇ ਉਸ ਦਾ ਭਾਣਾ ਜੋ ਪਰਮਾਤਮਾ ਨੂੰ ਚੰਗਾ ਲੱਗੇ ਉਹ ਮੰਨਣਾ ਹੀ ਪੈਣਾ ਹੈ।
ਇਸੇ ਤਰ੍ਹਾਂ ਹੀ ਸਾਧ ਸੰਗਤ ਜੀ, ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਤੋਂ ਟੁੱਟਣਾ ਨਹੀਂ ਚਾਹੀਦਾ, ਪਰਮਾਤਮਾ ਦੇ ਭਾਣੇ ਵਿੱਚ ਰਹਿਣਾ ਚਾਹੀਦਾ ਹੈ। ਸਾਧ ਸੰਗਤ ਜੀ, ਅਸੀਂ ਆਪਣਾ ਹੱਕ ਸਮਝ ਬੈਠਦੇ ਹਾਂ, ਪਰ ਨਿਮਰਤਾ ਦੇ ਸਹਿਤ ਪਰਮਾਤਮਾ ਦੇ ਕੋਲੋਂ ਜੇਕਰ ਅਸੀਂ ਖੈਰ ਦੇ ਰੂਪ ਦੇ ਵਿੱਚ ਅਰਦਾਸ ਬੇਨਤੀ ਕਰਾਂਗੇ ਤਾਂ ਉਹ ਜ਼ਰੂਰ ਸੁਣ ਲੈਣਗੇ। ਇਸੇ ਤਰ੍ਹਾਂ ਹੀ ਸਾਧ ਸੰਗਤ ਜੀ, ਉਸ ਭੈਣ ਦੀ ਜਿਹੜੀ ਗਿਲਟੀ ਸੀ ਉਹ ਹੌਲੀ ਹੌਲੀ ਹੁਣ ਠੀਕ ਹੋਣੀ ਸ਼ੁਰੂ ਹੋ ਗਈ। ਉਹ ਗੰਢ ਜਿਹੜੀ ਸੀ ਖੁਰਦੀ ਗਈ ਤੇ ਹੌਲੀ ਹੌਲੀ ਉਹ ਭੈਣ ਜਦੋਂ ਠੀਕ ਹੋ ਗਈ, ਉਸ ਦੀਆਂ ਰਿਪੋਰਟਾਂ ਡਾਕਟਰ ਨੇ ਮਹੀਨੇ ਦੋ ਮਹੀਨੇ ਬਾਅਦ ਕਰਵਾਉਂਦੇ ਹੀ ਰਹਿਣਾ। ਅੱਜ ਵੀ ਉਹ ਭੈਣ ਦੱਸਦੀ ਹੈ ਕਿ ਮੈਂ ਤੰਦਰੁਸਤ ਹਾਂ, ਕਿਉਂਕਿ ਉਸ ਦੀ ਨਾਮੁਰਾਦ ਬਿਮਾਰੀ ਪਰਮਾਤਮਾ ਜੀ ਦੇ ਅੱਗੇ ਕੀਤੀ ਹੋਈ ਅਰਦਾਸ ਦੇ ਨਾਲ ਹੀ ਖਤਮ ਹੋ ਚੁੱਕੀ ਸੀ। ਪਰ ਉਹਨੂੰ ਡਾਕਟਰ ਨੇ ਕਿਹਾ ਸੀ ਕਿ ਤੁਸੀਂ ਸਮੇਂ-ਸਮੇਂ ਤੇ ਚੈੱਕਅਪ ਆਪਣਾ ਕਰਵਾਉਂਦੇ ਹੀ ਰਹਿਣਾ ਹੈ, ਕਿਉਂਕਿ ਇਹ ਬੜੀ ਹੀ ਖਤਰਨਾਕ ਬਿਮਾਰੀ ਹੁੰਦੀ ਹੈ। ਉਸ ਭੈਣ ਨੂੰ ਹੁਣ ਕੋਈ ਵੀ ਬਿਮਾਰੀ ਨਹੀਂ ਹੈ, ਪਰ ਉਹ ਆਪਣਾ ਰੂਟੀਨ ਦੇ ਨਾਲ ਚੈੱਕਅਪ ਕਰਵਾਉਂਦੀ ਰਹਿੰਦੀ ਹੈ ਤੇ ਹੋਰਨਾਂ ਵੀ ਲੋਕਾਂ ਨੂੰ ਆਪਣੀ ਮਿਸਾਲ ਦੇ ਕੇ ਪਰਮਾਤਮਾ ਨਾਲ ਜੋੜਦੀ ਹੈ। ਲੋਕਾਂ ਨੂੰ ਅਰਦਾਸ ਕਰਨ ਦਾ ਅਸਲ ਮੰਤਵ ਦੱਸਦੀ ਹੈ ਕਿ ਇਸ ਤਰੀਕੇ ਨਾਲ ਜੇਕਰ ਤੁਸੀਂ ਅਰਦਾਸ ਕਰੋਗੇ ਤਾਂ ਪਰਮਾਤਮਾ ਤੁਹਾਡੀ ਵੀ ਜ਼ਰੂਰ ਕਬੂਲ ਕਰ ਲੈਣਗੇ। ਸੋ ਸਾਧ ਸੰਗਤ ਜੀ, ਇਸ ਸੱਚੀ ਘਟਨਾ ਤੋਂ ਸਾਨੂੰ ਵੀ ਸਿੱਖਣ ਨੂੰ ਮਿਲਦਾ ਹੈ ਕਿ ਪਰਮਾਤਮਾ ਦੇ ਅੱਗੇ ਅਰਦਾਸ ਕਰਨ ਲੱਗਿਆਂ ਆਪਣੇ ਮਨ ਦੇ ਵਿੱਚ ਸਬਰ, ਸੰਤੋਖ, ਨਿਮਰਤਾ ਰੱਖਣੀ ਚਾਹੀਦੀ ਹੈ, ਜਿਸ ਨੂੰ ਵੇਖ ਕੇ ਪਰਮਾਤਮਾ ਜੀ ਤੁਹਾਡੀ ਅਰਦਾਸ ਆਪ ਹੀ ਕਬੂਲ ਕਰ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।